ਕਹਿੰਦਾ ਮੈਂ ਤੁਹਾਨੂੰ ਦੱਸਦਾ, ਮੈਂ ਹੁਣੇ ਮੈਂ ਕਿਸੇ ਤੋਂ ਲੈਣਾ, ਤੂੰ ਗੇਟ ਖੋਲ।
ਗੇਟ ਖੋਲੋ।
ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਮਿਠਾਈ ਬਣਾਉਣ ਵਾਸਤੇ ਗੁੜ ਖਰੀਦਣ ਦੀ ਪਲੈਨਿੰਗ ਕਰ ਰਹੇ ਹੋ ਤਾਂ ਇੱਕ ਵਾਰ ਇਹ ਖਬਰ ਦੇਖ ਕੇ ਫੇਰ ਹੀ ਮਾਰਕੀਟ ਜਾਣਾ ਔਰ ਗੁੜ ਖਰੀਦਣ ਬਾਰੇ ਸੋਚਣਾ, ਕਿਉਂਕਿ ਮਾਰਕੀਟ ਦੇ ਵਿੱਚ ਤਿਉਹਾਰਾਂ ਦੇ ਸੀਜ਼ਨ ਦੇ ਚੱਲਦਿਆਂ ਨਕਲੀ ਗੁੜ ਦੀ ਔਰ ਨਕਲੀ ਮਿਠਾਈਆਂ ਦੀ ਭਰਮਾਰ ਹੈ। ਇਸ ਵਕਤ ਤੁਹਾਨੂੰ ਦਿਖਾ ਦਈਏ ਕਿ ਇਹ ਭੱਠੀ ਜਿਹੜੀ ਕੁਛ ਦੇਰ ਪਹਿਲਾਂ ਚੱਲ ਰਹੀ ਸੀਗੀ, ਹੁਣ ਇਹਨਾਂ ਵੱਲੋਂ ਸਾਫ਼ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਮੌਕੇ ਦੀਆਂ ਵੀਡੀਓ ਸਾਡੇ ਵੱਲੋਂ ਪਹਿਲਾਂ ਹੀ ਬਣਾ ਲਈਆਂ ਗਈਆਂ ਸੀ। ਇਹ ਕਚਰਾ ਗੁੜ ਹੈ ਜਿਹੜਾ ਕਿਤੇ ਨਾ ਕਿਤੇ ਤੁਹਾਨੂੰ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਖਿਲਾਣਗੇ ਔਰ ਇਹ ਉਹ ਚੀਨੀ ਹੈ ਜਿਹਦੇ ਨਾਲ ਇਹ ਸਾਰਾ ਨਕਲੀ ਗੁੜ ਤਿਆਰ ਕੀਤਾ ਜਾਂਦਾ। ਚੀਨੀ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਲੋ ਕਲਾਸ ਜਿਹੜੀ ਚੀਨੀ ਹੈ ਉਹ ਇੱਥੇ ਪਰੋਸੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਉਹਨਾਂ ਨੇ ਆਪਣੀ ਇੱਕ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਇਸ ਫੈਕਟਰੀ ਦੀ ਕਾਰਵਾਈ ਦੇ ਵਿੱਚ ਪਹੁੰਚੇ ਨੇ ਔਰ ਪੁਲਿਸ ਵੀ ਮੌਕੇ ਤੇ ਬੁਲਾਈ ਗਈ ਹੈ ਔਰ ਫੂਡ ਸੇਫਟੀ ਦੇ ਅਧਿਕਾਰੀ ਵੀ ਜਿਹੜੇ ਉਹ ਵੀ ਆ ਰਹੇ ਨੇ। ਐਸਐਚਓ ਜਮਾਲਪੁਰ ਨਾਲ ਵੀ ਗੱਲ ਹੋਈ ਹੈ, ਏਡੀਸੀਪੀ ਇੰਡਸਟਰੀਅਲ ਏਰੀਆ ਏ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਵੀ ਇਹ ਆਸ਼ਵਾਸਨ ਇਹ ਦਿੱਤਾ ਹੈ ਕਿ ਅਸੀਂ ਬਹੁਤ ਜਲਦ ਜਿਹੜਾ ਹੈ ਸਰਕਾਰੀ ਟੀਮਾਂ ਇੱਥੇ ਭੇਜਾਂਗੇ, ਕਿਉਂਕਿ ਸ਼ਾਇਦ ਪ੍ਰਵਾਸੀ ਭਾਈਚਾਰੇ ਨੇ ਤਾਂ ਸਹੁੰ ਖਾਧੀ ਹੋਈ ਹੈ ਕਿ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ, ਪੰਜਾਬ ਦੇ ਲੋਕਾਂ ਨੂੰ ਮਾਰ ਕੇ ਹੀ ਦਮ ਲੈਣਗੇ, ਕਿਉਂਕਿ ਨਕਲੀ ਖਾਦ ਪਦਾਰਥ ਜਿਹੜੇ ਬਣਾਉਂਦੇ ਨੇ, ਨਕਲੀ ਮਠਾਈਆਂ, ਨਕਲੀ ਗੁੜ, ਕਿਹੜੀ ਅਜਿਹੀ ਚੀਜ਼ ਹੈ ਜਿਹਦੇ ਵਿੱਚ ਪ੍ਰਵਾਸੀ ਭਾਈਚਾਰਾ ਸ਼ਾਮਲ ਨਹੀਂ ਹੈ ਔਰ ਉਹਦੇ ਵਿੱਚ ਜ਼ਹਿਰ ਪਰੋਸ ਰਹੇ ਨੇ ਤੁਹਾਨੂੰ। ਇੱਥੇ ਗੁੜ ਬਣਨ ਦੀ ਫੈਕਟਰੀ ਹੈ ਔਰ ਮੈਂ ਆਪਣੇ ਦਰਸ਼ਕਾਂ ਨੂੰ ਕਹੂੰਗਾ ਕਿ ਜੇ ਕਿਤੇ ਵੀ ਕਿਸੇ ਨੂੰ ਇੱਥੇ ਇੱਕ ਸਿੰਗਲ ਪੀਸ ਵੀ ਗੰਨੇ ਦਾ ਦਿਸ ਰਿਹਾ ਤੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਸਾਨੂੰ ਦੱਸਣ ਕਿ ਇਹ ਫਲਾਨੀ ਥਾਂ ਅਸੀਂ ਗੰਨਾ ਪਿਆ ਹੋਇਆ ਦੇਖਿਆ।
ਜੋ ਇਹ ਦੇਖਦੇ ਆ ਨਾ ਜੀ, ਮਤਲਬ ਜਦੋਂ ਇਹਨਾਂ ਨੇ ਕੰਮ ਕਰਨਾ ਹੈ, ਸਭ ਧੂੰਆਂ ਧੂੰਆਂ ਇੰਨਾ ਹੋਏਗਾ, ਬੜੀ ਦਿੱਕਤ ਜਿਹੀ ਹੁੰਦੀ ਆ। ਮੇਰੇ ਡੈਡੀ ਸ਼ੂਗਰ ਪੇਸ਼ੈਂਟ ਨੇ, ਉਹਨਾਂ ਨੂੰ ਨਾ ਸਾਹ ਦੀ ਦਿੱਕਤ ਹੋਣ ਲੱਗ ਗਈ।
ਤੇ ਇੱਕ ਤੁਹਾਡੇ ਸਾਹਮਣੇ ਇਹਨਾਂ ਨੇ ਕੁਝ ਬੰਦੇ ਵੀ ਬੁਲਾਏ ਸੀਗੇ ਜਿਹੜੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੇ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਕੰਮ, ਮਤਲਬ ਜਾਲੀ ਗੈਰ ਕਾਨੂੰਨੀ ਕੰਮ ਕਰਨ ਤੋਂ ਬਾਅਦ ਫਿਰ ਇਦਾਂ ਗੁੰਡਾਗਰਦੀ ਦਿਖਾਣਾ ਜਾਇਜ਼ ਹੈ?
ਕੁਛ ਵੀ ਨਹੀਂ ਕਰ ਸਕਦੇ ਜੀ ਇਹ।
ਜੀ।
ਇਹ ਗਲਤ ਹੈ ਨਾ ਤਾਂ ਵੈਸੇ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਆਹੀ ਮੰਗਦੇ ਆ ਜੀ, ਗੈਰ ਕਾਨੂੰਨੀ ਕੰਮ ਬੰਦ ਕਰਨ ਆਪਣੇ ਇਹ।
ਕਿ ਸਾਡੇ ਨਾ ਪਿੰਡ ਦੇ ਵਿੱਚ, ਤਾਜਪੁਰ ਦੇ ਵਿੱਚ ਜਿਹੜੀ ਇਹ ਫੈਕਟਰੀ ਚੱਲਦੀ ਪਈ ਆ, ਇਹ ਬਹੁਤ ਸਮੇਂ ਤੋਂ ਚੱਲਦੀ ਪਈ ਸੀਗੀ, ਜਿਹਦੀਆਂ ਸ਼ਿਕਾਇਤਾਂ ਬਹੁਤ ਆ ਰਹੀਆਂ ਸੀ, ਜਿਹਦੇ ਕਰਕੇ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਦਾ ਵੀ ਪੂਰਾ ਜ਼ੋਰ ਹੈ ਕਿ ਹਾਂ ਵੀ ਕਿਤੇ ਵੀ ਗਲਤ ਕੰਮ ਹੁੰਦਾ ਦੀਵਾਲੀ ਦੇ ਟਾਈਮ ਦੇ ਵਿੱਚ ਜਾਂ ਕਿਤੇ ਵੀ ਕੋਈ ਗਲਤ ਕੰਮ ਕਰ ਰਿਹਾ ਤੇ ਉਹ 'ਤੇ ਆਪਾਂ ਜਲਦੀ ਤੋਂ ਜਲਦੀ ਨੱਥ ਪਾਉਣੀ ਆ ਤੇ ਉਹ ਆਪਾਂ ਅੱਗੇ ਉਹਦੀ ਕਾਰਵਾਈ ਕਰਾਉਣੀ ਆ।
ਸਤਿ ਸ਼੍ਰੀ ਅਕਾਲ ਜੀ। ਤਿਉਹਾਰਾਂ ਦਾ ਸੀਜ਼ਨ ਹੈ ਔਰ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਮਿਠਾਈ ਬਣਾਉਣ ਵਾਸਤੇ ਗੁੜ ਖਰੀਦਣ ਦੀ ਪਲੈਨਿੰਗ ਕਰ ਰਹੇ ਹੋ ਤਾਂ ਇੱਕ ਵਾਰ ਇਹ ਖਬਰ ਦੇਖ ਕੇ ਫੇਰ ਹੀ ਮਾਰਕੀਟ ਜਾਣਾ ਔਰ ਗੁੜ ਖਰੀਦਣ ਬਾਰੇ ਸੋਚਣਾ, ਕਿਉਂਕਿ ਮਾਰਕੀਟ ਦੇ ਵਿੱਚ ਤਿਉਹਾਰਾਂ ਦੇ ਸੀਜ਼ਨ ਦੇ ਚੱਲਦਿਆਂ ਨਕਲੀ ਗੁੜ ਦੀ ਔਰ ਨਕਲੀ ਮਿਠਾਈਆਂ ਦੀ ਭਰਮਾਰ ਹੈ। ਇਸ ਵਕਤ ਲੁਧਿਆਣਾ ਦੇ ਸਾਹਬਾਣਾ ਪਿੰਡ ਦੇ ਵਿੱਚ ਮੌਜੂਦ ਹੈ, ਜਿੱਥੇ ਇੱਕ ਨਕਲੀ ਗੁੜ ਦੀ ਫੈਕਟਰੀ ਦੀ ਸੂਚਨਾ ਸਾਨੂੰ ਮਿਲੀ ਸੀਗੀ ਔਰ ਇਹ ਫੈਕਟਰੀ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਗੁੜ ਜਿਹੜਾ ਬਣ ਰਿਹਾ ਅੰਦਰ ਸ਼ਰੇਆਮ ਤੁਸੀਂ ਦੇਖ ਸਕਦੇ ਹੋ ਕਿ ਕੜਾਈ ਦੇ ਵਿੱਚ ਗੁੜ ਬਣਾ ਰਹੇ ਔਰ ਇੱਕ ਪਾਸੇ ਜਿਹੜਾ ਵੇਸਟ ਗੁੜ ਹੈ ਉਹ ਵੀ ਰੱਖਿਆ ਹੋਇਆ ਹੈ। ਔਰ ਫੈਕਟਰੀ ਦੇ ਵਿੱਚ ਜਦੋਂ ਇਹਨਾਂ ਨੂੰ ਗੇਟ ਖੋਲ੍ਹਣ ਦੀ ਵਾਸਤੇ ਕਿਹਾ ਤਾਂ ਬੰਦਾ ਸਾਨੂੰ ਸਿੱਧੀਆਂ ਧਮਕੀਆਂ ਦੇ ਰਿਹਾ ਕਿ ਕਹਿੰਦਾ ਤੁਸੀਂ ਆਪਣਾ ਨੁਕਸਾਨ ਕਰਵਾ ਲਓਗੇ। ਫੂਡ ਸਪਲਾਈ ਡਿਪਾਰਟਮੈਂਟ ਨੂੰ ਮੌਕੇ ਤੇ ਬੁਲਾਇਆ ਗਿਆ ਔਰ ਦੇਖਦੇ ਹਾਂ ਕਿ ਫੂਡ ਸਪਲਾਈ ਦੀ ਟੀਮ ਕਿੰਨੀ ਦੇਰ 'ਚ ਪਹੁੰਚਦੀ ਹੈ। ਔਰ ਜ਼ਿਕਰਯੋਗ ਗੱਲ ਇਹ ਵੀ ਹੈ ਕਿ ਇੱਥੇ ਲਗਭਗ 2 ਸਾਲ ਪਹਿਲਾਂ ਵੀ ਇੱਥੇ ਰੇਡ ਕਰਵਾਈ ਸੀਗੀ, ਉਦੋਂ ਵੀ ਫੂਡ ਡਿਪਾਰਟਮੈਂਟ ਵੱਲੋਂ ਇੱਥੋਂ ਜਿਹੜੇ ਸੈਂਪਲ ਭਰੇ ਗਏ ਸੀਗੇ ਔਰ ਵੱਡੀ ਕਾਰਵਾਈ ਇਹਨਾਂ ਤੇ ਕੀਤੀ ਗਈ ਸੀਗੀ, ਲੇਕਿਨ ਇਹਨਾਂ ਲੋਕਾਂ ਨੂੰ ਕੋਈ ਵੀ ਡਰ ਭੈ ਜਿਹੜਾ ਨਹੀਂ ਹੁੰਦਾ। ਔਰ ਸ਼ਾਇਦ ਪ੍ਰਵਾਸੀ ਭਾਈਚਾਰੇ ਨੇ ਤਾਂ ਸਹੁੰ ਖਾਧੀ ਹੋਈ ਹੈ ਕਿ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ, ਪੰਜਾਬ ਦੇ ਲੋਕਾਂ ਨੂੰ ਮਾਰ ਕੇ ਹੀ ਦਮ ਲੈਣਗੇ, ਕਿਉਂਕਿ ਨਕਲੀ ਖਾਦ ਪਦਾਰਥ ਜਿਹੜੇ ਬਣਾਉਂਦੇ ਨੇ, ਨਕਲੀ ਮਠਾਈਆਂ, ਨਕਲੀ ਗੁੜ, ਕਿਹੜੀ ਅਜਿਹੀ ਚੀਜ਼ ਹੈ ਜਿਹਦੇ ਵਿੱਚ ਪ੍ਰਵਾਸੀ ਭਾਈਚਾਰਾ ਸ਼ਾਮਲ ਨਹੀਂ ਹੈ ਔਰ ਉਹਦੇ ਵਿੱਚ ਜ਼ਹਿਰ ਪਰੋਸ ਰਹੇ ਨੇ ਤੁਹਾਨੂੰ। ਇੱਥੇ ਗੁੜ ਬਣਨ ਦੀ ਫੈਕਟਰੀ ਹੈ ਔਰ ਮੈਂ ਆਪਣੇ ਦਰਸ਼ਕਾਂ ਨੂੰ ਕਹੂੰਗਾ ਕਿ ਜੇ ਕਿਤੇ ਵੀ ਕਿਸੇ ਨੂੰ ਇੱਥੇ ਇੱਕ ਸਿੰਗਲ ਪੀਸ ਵੀ ਗੰਨੇ ਦਾ ਦਿਸ ਰਿਹਾ ਤੇ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਸਾਨੂੰ ਦੱਸਣ ਕਿ ਇਹ ਫਲਾਨੀ ਥਾਂ ਅਸੀਂ ਗੰਨਾ ਪਿਆ ਹੋਇਆ ਦੇਖਿਆ। ਔਰ ਫੈਕਟਰੀ ਦੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਗੇਟ ਖੋਲ੍ਹਣਾ ਤੇ ਇਹਨਾਂ ਨੂੰ ਵਾਜਬ ਜਿਹੜਾ ਨਹੀਂ ਲੱਗ ਰਿਹਾ। ਲੇਕਿਨ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਇਹ ਭਾਈ ਸਾਹਿਬ ਜਿਹੜੇ ਪ੍ਰਵਾਸੀ ਭਾਈ ਸਾਹਿਬ ਖੜ੍ਹੇ ਨੇ, ਇਹ ਸਾਨੂੰ ਕਹਿ ਰਹੇ ਨੇ ਕਿ ਮਾਲਕ ਨਾਲ ਤੁਹਾਡੀ ਫੋਨ ਤੇ ਗੱਲ ਕਰਵਾ ਦਿੰਦੇ ਆ, ਤੁਸੀਂ ਖਬਰ ਕਰਨ ਨੂੰ ਜਿਹੜਾ ਰਹਿਣ ਦਿਓ। ਸ਼ਾਇਦ ਇਹ ਕੋਈ ਸੈਟਿੰਗ ਕਰਨ ਦੀ ਕੋਸ਼ਿਸ਼ ਦੇ ਵਿੱਚ ਹੋਣਗੇ, ਲੇਕਿਨ ਉਹ ਚੀਜ਼ ਪੋਸੀਬਲ ਨਹੀਂ ਹੈ। ਔਰ ਇੱਕ ਪਾਸੇ ਮੈਂ ਤੁਹਾਨੂੰ ਦਿਖਾ ਦਾਂ ਕਿ ਖੱਬੇ ਪਾਸੇ ਚੀਨੀ ਦੀਆਂ ਬੋਰੀਆਂ ਪਈਆਂ ਹੋਈਆਂ ਨੇ ਔਰ ਪੂਰੀ ਫੈਕਟਰੀ ਦੇ ਵਿੱਚ ਕਿਤੇ ਵੀ ਇੱਕ ਸਿੰਗਲ ਪੀਸ ਵੀ ਗੰਨੇ ਦਾ ਜਿਹੜਾ ਨਹੀਂ ਦਿਖਾਈ ਦੇ ਰਿਹਾ। ਔਰ ਲਗਭਗ 300 ਤੋਂ 350 ਕਿਲੋ ਦੇ ਆਸ-ਪਾਸ ਚੀਨੀ ਜਿਹੜੀ ਹੈ ਅੰਦਰ ਪਈ ਹੋਈ ਹੈ। ਜੇ ਇਹ ਗੁੜ ਨਹੀਂ ਨਕਲੀ ਬਣਾਉਂਦੇ ਤਾਂ ਫਿਰ ਇਸ ਫੈਕਟਰੀ ਦੇ ਵਿੱਚ ਚੀਨੀ ਦੀ ਬੋਰੀਆਂ ਦਾ ਕੀ ਕੰਮ ਹੈ? ਅਗਲੀ ਜਾਣਕਾਰੀ ਜਦੋਂ ਫੂਡ ਸਪਲਾਈ ਦੇ ਅਧਿਕਾਰੀ ਪਹੁੰਚਦੇ ਨੇ ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਅੱਜ ਇੱਥੇ ਜਿਹੜੀ ਹੈ ਬਣਦੀ ਕਾਰਵਾਈ ਕਰਵਾਵਾਂਗੇ ਤਾਂ ਕਿ ਇਹਨਾਂ ਲੋਕਾਂ ਨੂੰ ਇੱਕ ਸਬਕ ਮਿਲ ਸਕੇ ਕਿ ਤੁਸੀਂ ਪੰਜਾਬ ਦੇ ਲੋਕਾਂ ਦਾ ਕਾਣ ਜਿਹੜਾ ਕਰ ਰਹੇ ਹੋ, ਲੋਕਾਂ ਨੂੰ ਜ਼ਹਿਰ ਜਿਹੜਾ ਪਰੋਸ ਰਹੇ ਹੋ ਆਪਣੇ ਕੋਝੇ ਮੁਨਾਫੇ ਦੇ ਲਈ, ਉਹਦੇ ਬਾਬਤ ਤੁਹਾਨੂੰ ਕਈ ਨਤੀਜੇ ਭੁਗਤਣੇ ਪੈ ਸਕਦੇ ਨੇ। ਔਰ ਫੂਡ ਸਪਲਾਈ ਦੇ ਡਿਪਾਰਟਮੈਂਟ ਦੇ ਅਧਿਕਾਰੀ ਜਦੋਂ ਪਹੁੰਚਦੇ ਨੇ ਤਾਂ ਫਿਰ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾ। ਸੋ ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਰਿੰਕਲ ਸੈਣੀ ਜੀ ਇੱਥੇ ਪਹੁੰਚੇ ਨੇ। ਆਮ ਆਦਮੀ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਉਹਨਾਂ ਨੇ ਆਪਣੀ ਇੱਕ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਇਸ ਫੈਕਟਰੀ ਦੀ ਕਾਰਵਾਈ ਦੇ ਵਿੱਚ ਪਹੁੰਚੇ ਨੇ ਔਰ ਪੁਲਿਸ ਵੀ ਮੌਕੇ ਤੇ ਬੁਲਾਈ ਗਈ ਹੈ ਔਰ ਫੂਡ ਸੇਫਟੀ ਦੇ ਅਧਿਕਾਰੀ ਵੀ ਜਿਹੜੇ ਉਹ ਵੀ ਆ ਰਹੇ ਨੇ। SHO Jamalpur ਨਾਲ ਵੀ ਗੱਲ ਹੋਈ ਹੈ, ADCP industrial area ਇਹ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਵੀ ਇਹ ਆਸ਼ਵਾਸਨ ਇਹ ਦਿੱਤਾ ਹੈ ਕਿ ਅਸੀਂ ਬਹੁਤ ਜਲਦ ਜਿਹੜਾ ਹੈ ਸਰਕਾਰੀ ਟੀਮਾਂ ਇੱਥੇ ਭੇਜਾਂਗੇ, ਕਿਉਂਕਿ ਇਸ ਫੈਕਟਰੀ ਤੇ ਪਹਿਲਾਂ ਵੀ ਕਈ ਵਾਰ ਰੇਡ ਕਰਵਾ ਚੁੱਕੇ ਹਾਂ। ਔਰ ਇੱਕ ਤੁਹਾਨੂੰ ਹੋਰ ਰੋਚਕ ਜਾਣਕਾਰੀ ਦੇ ਦਿਆਂ ਕਿ ਇਹਨਾਂ ਦੇ ਇੱਕ ਬੰਦੇ ਵੱਲੋਂ, ਜਿਹਦਾ ਨਾਂ ਰਜੇਸ਼ ਗੁਪਤਾ ਆ, ਉਹਦੇ ਵੱਲੋਂ ਸਾਡੀ ਕਿਸੇ ਨਾਲ ਗੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਉਹ ਬੰਦਾ ਸਾਨੂੰ ਸਿੱਧਾ ਦਾਅਵਾ ਕਰਦਾ ਹੈ ਕਿ ਅਸੀਂ ਤੁਹਾਨੂੰ ਦੀਵਾਲੀ ਦੇ ਦਾਂਗੇ, ਤੁਸੀਂ ਪਲੀਜ਼ ਕੋਈ ਕਾਰਵਾਈ ਨਾ ਕਰੋ। ਲੇਕਿਨ ਇਹਨਾਂ ਨੂੰ ਦੱਸ ਦਈਏ ਕਿ ਉਹ ਕੋਈ ਹੋਰ ਪੱਤਰਕਾਰ ਹੋਣਗੇ ਜਿਹੜੇ ਕੋਈ 10-20 ਹਜ਼ਾਰ ਰੁਪਈਆ ਲੈ ਕੇ ਇਸ ਤਰ੍ਹਾਂ ਦੀਆਂ ਇਲੀਗਲ ਫੈਕਟਰੀਆਂ ਨੂੰ ਛੱਡ ਦਿੰਦੇ ਹੋਣਗੇ। ਅਸੀਂ ਇਹ ਇਨਸ਼ੋਰ ਕਰਾਂਗੇ ਕਿ ਅੱਜ ਦੇ ਅੱਜ ਇਹ ਫੈਕਟਰੀ ਸੀਲ ਹੋਵੇ ਔਰ ਜਿਹੜਾ ਜ਼ਹਿਰ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਬੱਚਿਆਂ ਨੂੰ ਪਰੋਸ ਰਹੇ ਨੇ, ਉਸ ਜ਼ਹਿਰ ਨੂੰ ਜਿਹੜਾ ਜਲਦ ਤੋਂ ਜਲਦ ਰੋਕਿਆ ਜਾਵੇ। ਸੈਣੀ ਸਾਹਿਬ ਨਾਲ ਗੱਲ ਕਰਾਂਗੇ। ਸਰ, ਕਿਸ ਤਰ੍ਹਾਂ ਲੱਗਦਾ ਹੈ ਕਿ ਜਿਹੜਾ ਇਹ ਕਾਰਵਾਈਆਂ ਹੋ ਰਹੀਆਂ ਨੇ, ਨਕਲੀ ਮਿਠਾਈਆਂ ਨੇ, ਇਹ ਤੁਹਾਨੂੰ ਲੱਗਦਾ ਕਿ ਜਾਇਜ਼ ਹੈ?
ਨਹੀਂ ਨਹੀਂ ਭਾਜੀ, ਇਹ ਕੋਈ ਜਾਇਜ਼ ਨਹੀਂ ਹੈਗਾ। ਇਹ ਤਾਂ ਨੀਰੀ ਕੈਂਸਰ ਦੀ ਬਿਮਾਰੀ ਆ ਜੋ ਕਿ ਇੱਥੇ ਫੈਕਟਰੀ ਲੱਗੀ ਹੋਈ ਆ ਤੇ ਨਾਲ ਦੇਖੋ ਬਿਮਾਰੀਆਂ ਦੀ ਸਮੈਲ ਦੇਖੋ ਕਿੰਨੀ ਗੰਦੀ ਆ ਰਹੀ ਆ ਤੇ ਮੇਨ ਚੱਕਰ ਇਹ ਹੈ ਕਿ ਸਾਨੂੰ ਮਤਲਬ ਕਿ ਪਹਿਲਾਂ ਕੰਪਲੇਂਟਾਂ ਆਈਆਂ ਨੇ, ਸਾਨੂੰ ਲੱਗਿਆ ਕਿ ਛੋਟੀ ਮੋਟੀ ਗੱਲ ਆ, ਪਰ ਅੱਜ ਜੋ ਦੇਖਿਆ ਇੱਥੇ ਆ ਕੇ, ਇੱਥੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ।
ਜੀ।
ਜੋ ਮਿਲਾਵਟ, ਜੋ ਗੰਦਾ ਗੰਦਾ ਗੁੜ ਜਾਂ ਕੁਝ ਵੀ, ਜੋ ਸਾਰਾ ਕੁਝ ਜੋ ਤਿਆਰ ਕਰਦੇ ਪਏ ਨੇ, ਗੱਚਕਾਂ ਬਣਾ ਰਹੇ ਨੇ, ਕੁਝ ਵੀ, ਉਹ ਸਾਰਾ ਗੰਦ ਜਿਹਾ ਨੀਰਾ ਹੀ ਲੋਕਾਂ ਨੂੰ ਕੈਂਸਰ ਦੀ ਬਿਮਾਰੀ, ਸਾਨੂੰ ਗੰਦ ਖਵਾਇਆ ਜਾ ਰਿਹਾ।
ਬਿਲਕੁਲ।
ਸਰ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਾ ਗੁੜ ਬਣਦਾ ਪਿਆ ਵਾ, ਨਾ ਇੱਥੇ ਗੰਨਾ ਵਾ। ਗੰਨੇ ਤੋਂ ਬਗੈਰ ਤਾਂ ਕਦੀ ਅਸੀਂ ਸੁਣਿਆ ਹੀ ਨਹੀਂ ਗੁੜ ਬਣਦਾ। ਤੁਹਾਨੂੰ ਕੀ ਲੱਗਦਾ ਵੀ ਇਹ ਕਿਹੜੇ ਕੈਮੀਕਲ ਵਗੈਰਾ ਇਸਤੇਮਾਲ ਕਰ ਰਹੇ ਹੋਣਗੇ?
ਭਾਜੀ, ਇਹ ਸਾਰੇ ਕੈਮੀਕਲ ਨੇ ਜਿਹੜੇ ਮਤਲਬ ਕਿ ਕੈਂਸਰ ਬੰਦੇ, ਬੱਚਿਆਂ ਦੀਆਂ ਜਾਨਾਂ ਨਾਲ ਖਿਲਵਾੜ, ਠੀਕ ਆ, ਜਿਹੜੇ ਇੱਥੇ ਪ੍ਰਵਾਸੀ ਰਹਿ ਰਹੇ ਨੇ ਉਹਨਾਂ ਨਾਲ ਖਿਲਵਾੜ, ਠੀਕ ਆ, ਜਿਹੜਾ ਪ੍ਰਦੂਸ਼ਣ ਜੋ ਵੀ ਇਹਨਾਂ ਦਾ ਕਰ ਰਹੇ ਨੇ, ਇਹਨਾਂ ਕੋਲ ਕੋਈ ਪਰਮਿਟ ਨਹੀਂ ਹੈਗਾ।
ਜੀ।
ਹੁਣ ਵੀ ਤੁਸੀਂ ਦੇਖੋ, ਮੈਂ ਇਹਦਾ ਕੁੰਡਾ ਖੁਲਾਉਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦਾ ਅਸੀਂ ਕੁੰਡਾ ਨਹੀਂ ਖੋਲ੍ਹਣਾ।
ਇਹ ਸਾਨੂੰ ਵੀ ਧਮਕੀਆਂ ਦੇ ਰਿਹਾ ਸੀਗਾ।
ਹਾਂ
ਜਦੋਂ ਅਸੀਂ ਇਹਨਾਂ ਦੇ ਗੇਟ ਖੁਲਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਦੇ ਵੱਲੋਂ ਸਾਨੂੰ ਸਿੱਧੀ ਧਮਕੀ ਦਿੱਤੀ ਗਈ ਹੈ ਕਿ ਆਪ ਲੋਕ ਆਪਣਾ ਨੁਕਸਾਨ ਕਰਵਾ ਲੋਗੇ। ਕੀ ਲੱਗਦਾ ਕਿ ਇਹ ਕਿਤੇ ਨਾ ਕਿਤੇ ਕੋਈ ਇਹਨੂੰ ਸ਼ਹਿ ਹੋ ਸਕਦੀ ਹੈ ਕਿਸੇ ਦੀ?
ਭਾਜੀ, ਇਦਾਂ ਦਾ ਮੇਰੀ ਗੱਲ ਸੁਣੋ, ਅਸੀਂ ਤੁਹਾਡੇ ਨਾਲ ਆ, ਸਾਡੀ ਸਰਕਾਰ ਤੁਹਾਡੇ ਨਾਲ ਆ, ਠੀਕ ਆ।
ਹੈਲੋ ਹੈਲੋ,
ਸੀਐਮ ਸਾਹਿਬ ਸਾਡੇ ਹਰਦੀਪ ਸਿੰਘ ਮੁੰਡੀਆਂ ਜੀ, ਮੰਤਰੀ ਸਾਹਿਬ ਤੁਹਾਡੇ ਨਾਲ ਨੇ।
ਬਹੁਤ ਵਧੀਆ ਸਰ, ਕੌਣ ਸਾਹਿਬ ਗੱਲ ਕਰ ਰਹੇ?
ਇਦਾਂ ਦੀ ਕੋਈ ਗੱਲ ਨਹੀਂ, ਆਪਾਂ ਇਹਨੂੰ ਸੀਲ ਕਰਕੇ ਹਟਾਂਗੇ, ਇਹਨੂੰ ਬੰਦ ਕਰਾਵਾਂਗੇ, ਠੀਕ ਆ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਜ ਹੀ ਇਹ ਤੁਹਾਡੇ ਨਾਲ ਵਾਅਦਾ ਕਰ।
ਇਹ ਸਰ ਸਾਹਿਬ।
ਸ਼ੁਰੂ ਜੀ। ਸਰ, ਕੀ ਨਾਂ ਜੀ ਤੁਹਾਡਾ?
ਡਾਕਟਰ ਜਤਿੰਦਰ ਵਿਰਕ।
ਸਰ, ਅੱਜ ਇੱਥੇ ਨਕਲੀ ਗੁੜ ਦੀ ਫੈਕਟਰੀ ਤੇ ਰੇਡ ਕੰਡਕਟ ਕੀਤੀ ਗਈ ਹੈ, ਕੀ ਪੂਰਾ ਮਾਮਲਾ ਸੀਗਾ?
ਮਾਮਲਾ ਇਹ ਸੀ, ਸਾਨੂੰ ਡੀਐਚਓ ਸਾਹਿਬ ਵੱਲੋਂ ਇੱਕ ਇਨਫੋਰਮੇਸ਼ਨ ਆਈ ਸੀ ਬਈ ਕੋਈ ਇੱਥੇ ਇਸ਼ੂ ਆ, ਕੋਈ ਫੈਕਟਰੀ ਚੱਲਦੀ ਪਈ ਗੁੜ ਦੀ, ਤੇ ਆਪਾਂ ਆ ਕੇ ਵੇਖਿਆ ਇਹ ਗੁੜ ਦੀ ਫੈਕਟਰੀ ਤੇ ਆਪਾਂ ਪਹਿਲਾਂ ਵੀ ਸੈਂਪਲ ਲਏ ਸੀ, ਇਹਦੇ ਪਹਿਲਾਂ ਵੀ ਸੈਂਪਲ ਫੇਲ ਆ।
ਜੀ।
ਤੇ ਉਦੋਂ ਵੀ ਆਪਾਂ ਪ੍ਰੋਡਕਟ ਇਹਦਾ ਡਿਸਟਰੋਏ ਕਰਤਾ ਸੀ।
ਜੀ।
ਤੇ ਹੁਣ ਫਿਰ ਦੁਬਾਰਾ ਇਹਨੇ ਉਹੀ, ਕਿਉਂਕਿ ਇਹ ਪਿੰਡ ਦੇ ਵਿੱਚ ਬਣੀ ਹੋਈ ਆ, ਕੋਈ ਕਾਰਪੋਰੇਸ਼ਨ ਲਿਮਟ ਦੇ ਵਿੱਚ ਆਉਂਦੀ ਹੈ ਨਹੀਂ ਆਉਂਦੀ, ਇਹਦੇ ਬਾਰੇ ਪਤਾ ਨਹੀਂ ਇਹਨਾਂ ਦਾ। ਹੁਣ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਨਾ ਬਣਾਇਓ, ਚਲੋ ਹੁਣ ਫਿਰ ਦੁਬਾਰਾ ਅਸੀਂ ਫਿਰ ਦੁਬਾਰਾ ਸੀਲ ਕਰਤੀ ਹੈ, ਸੈਂਪਲ ਫਿਰ ਦੁਬਾਰਾ ਲੈ ਲਿਆ, ਤੇ ਜੋ ਹੁਣ ਸੈਂਪਲਾਂ ਦੇ ਉੱਤੇ ਰਿਪੋਰਟ ਆਏਗੀ ਉਹ ਤੇ ਫਿਰ ਕਾਰਵਾਈ ਹੋਏਗੀ।
ਸਰ, ਇੱਕ ਹੋਰ ਚੀਜ਼ ਬੜੀ ਕੰਸੀਡਰੇਬਲ ਹੈ ਕਿ ਹੈਲਥ ਡਿਪਾਰਟਮੈਂਟ ਤੋਂ ਜਿਹੜੀ ਟੀਮ ਆਈ ਹੈ ਥੋੜੀ ਡਿਲੇ ਨਾਲ ਆਈ ਹੈ। ਇਹਦੇ ਵੱਲੋਂ ਜਿਹੜਾ ਰਾਧੇ ਗੁਪਤਾ ਇੱਥੇ ਕਰਿੰਦਾ ਹੈਗਾ ਇਹਨਾਂ ਦਾ, ਉਹ ਕਹਿ ਰਿਹਾ ਸੀਗਾ ਕਿ ਸਾਡੀ ਹੈਲਥ ਡਿਪਾਰਟਮੈਂਟ ਦੇ ਵਿੱਚ ਸੈਟਿੰਗ ਹੈ, ਅਸੀਂ ਮਹੀਨਾ ਦਿੰਨੇ ਆ।
ਨਹੀਂ, ਐਕਚੁਅਲੀ ਜਿਹੜੀ ਟੀਮ ਹੈ ਨਾ, ਇਹ ਗਈ ਹੋਈ ਸੀ ਜਗਰਾਉਂ ਵੱਲ। ਜਗਰਾਉਂ ਵੀ ਸੈਂਪਲਿੰਗ ਹੋਈ ਆ, ਜੇ 12-13 ਸੈਂਪਲ ਉੱਧਰੋਂ ਲਏ ਆ ਤੇ ਗੱਡੀ ਇੱਕ ਆ, ਫਿਰ ਸਾਰੇ ਸਟਾਫ ਨੇ ਫਿਰ ਉੱਧਰ ਮੂਵ ਕਰਕੇ ਫਿਰ ਇੱਧਰ ਤਾਂ ਹੀ ਮੂਵ ਹੋਇਆ। ਟ੍ਰੈਫਿਕ ਵੀ ਫਿਰ ਬੜਾ ਜ਼ਿਆਦਾ ਹੁੰਦਾ ਹੈ, ਪਰ ਚਲੋ ਜਿਵੇਂ ਵੀ ਆ ਹੁਣ ਆਪਾਂ ਆਈ ਗਏ ਆ।
ਤੇ ਸਰ, ਕੀ ਕਾਰਵਾਈ ਬਣਦੀ ਹੈ ਇਸ ਪਰ ਇਹਨਾਂ ਤੇ?
ਬਸ ਸੈਂਪਲ ਲੈ ਲਿਆ ਆਪਾਂ ਤਿੰਨ ਇਹਨਾਂ ਦੇ ਤੇ ਗੁੜ ਦਾ ਵੀ ਲੈ ਲਿਆ।
ਜੀ।
ਜਿੱਦਾਂ ਕਿ ਹੁਣ ਦੁਬਾਰਾ ਇਹਨਾਂ ਨੇ ਫੈਕਟਰੀ ਚਾਲੂ ਕਰਤੀ ਸੀ, ਹੁਣ ਤੁਹਾਡੇ ਤੋਂ
ਨਹੀਂ, ਹੁਣ ਨਹੀਂ ਕਰਨਗੇ, ਹੁਣ ਤੇ ਸਾਰਾ ਮਾਲ ਸਾਰਾ ਸੀਲ ਆ ਇਹਨਾਂ ਦਾ।
ਤੁਸੀਂ ਮੌਕੇ ਦੇ ਉੱਤੇ ਸੀਗੇ ਤਾਂ ਐਲੀਗੇਸ਼ਨ ਲੱਗ ਰਹੇ ਸੀ ਵੀ ਪੈਸਿਆਂ ਦੀ ਮੰਗ ਕੀਤੀ ਜਾਂਦੀ, ਨਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵੀ ਇਸ ਜਗ੍ਹਾ ਤੇ ਹੈ। ਤੁਹਾਨੂੰ ਨਹੀਂ ਲੱਗਦਾ ਵੀ ਇਹਨਾਂ ਲੋਕਾਂ ਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ?
ਨਹੀਂ, ਇਹ ਤੇ ਵੇਖੋ, ਇਹ ਤੇ ਤਾਂ ਹੁਣ ਤੁਹਾਡੇ ਨਾਲ ਇਹਨਾਂ ਦਾ ਕੋਈ ਇਸ਼ੂ ਆਏ ਜੇ ਤੇ ਅਸੀਂ ਕੁਝ ਕਹਿ ਨਹੀਂ ਸਕਦੇ। ਸਾਡਾ ਤੇ ਉਹ ਪੈਸੇ ਦਾ ਤੇ ਤੁਹਾਡਾ ਇਹਨਾਂ ਦਾ ਕੋਈ ਹੋਏਗਾ ਡਿਸਪਿਊਟ, ਉਹ ਸਾਡੇ ਨਾਲ ਨਹੀਂ ਕੋਈ ਲੈਣਾ।
ਹਾਂਜੀ ਸਰ, ਮੈਂ ਬਲਾਕ ਪ੍ਰਧਾਨ ਰਿੰਕਲ ਸੈਣੀ, ਆਮ ਆਦਮੀ ਪਾਰਟੀ।
ਹਾਂਜੀ, ਤੇ ਰਿੰਕਲ ਭਾਜੀ, ਅੱਜ ਇੱਥੇ ਰੇਡ ਕੰਡਕਟ ਕੀਤੀ ਹੈ, ਇਹਦੇ 'ਚ ਬਹੁਤ ਜਿਹੜਾ ਨਕਲੀ ਗੁੜ ਪਾਇਆ ਗਿਆ, ਹੋਰ ਵੀ ਕਾਫੀ ਮਟੀਰੀਅਲ ਜਿਹੜੇ ਪਾਏ ਗਏ ਨੇ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਨਾ ਪਿੰਡ ਦੇ ਵਿੱਚ ਤਾਜਪੁਰ ਦੇ ਵਿੱਚ ਜਿਹੜੀ ਇਹ ਫੈਕਟਰੀ ਚੱਲਦੀ ਪਈ ਆ, ਇਹ ਬਹੁਤ ਸਮੇਂ ਤੋਂ ਚੱਲਦੀ ਪਈ ਸੀਗੀ, ਜਿਹਦੀਆਂ ਸ਼ਿਕਾਇਤਾਂ ਬਹੁਤ ਆ ਰਹੀਆਂ ਸੀ, ਜਿਹਦੇ ਕਰਕੇ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਦਾ ਵੀ ਪੂਰਾ ਜ਼ੋਰ ਹੈ ਕਿ ਹਾਂ ਵੀ ਕਿਤੇ ਵੀ ਗਲਤ ਕੰਮ ਹੁੰਦਾ ਦੀਵਾਲੀ ਦੇ ਟਾਈਮ ਦੇ ਵਿੱਚ ਜਾਂ ਕਿਤੇ ਵੀ ਕੋਈ ਗਲਤ ਕੰਮ ਕਰ ਰਿਹਾ ਤੇ ਉਹ 'ਤੇ ਆਪਾਂ ਜਲਦੀ ਤੋਂ ਜਲਦੀ ਨੱਥ ਪਾਉਣੀ ਆ ਤੇ ਉਹ ਆਪਾਂ ਅੱਗੇ ਉਹਦੀ ਕਾਰਵਾਈ ਕਰਾਉਣੀ ਆ।
ਜੀ, ਇਹਦੇ 'ਚ ਇੱਕ ਬੀਜੇਪੀ ਦੇ ਆਗੂ ਦਾ ਵੀ ਫੋਨ ਇਹਨਾਂ ਵੱਲੋਂ ਕਰਵਾਇਆ ਗਿਆ ਕਿ ਇਹਨਾਂ ਨੂੰ ਛੱਡ ਦਿੱਤਾ ਜਾਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਨਹੀਂ ਸਰ, ਦੇਖੋ ਮੇਰੀ ਗੱਲ ਸੁਣ, ਜਿੱਥੇ ਗਲਤ ਕੰਮ ਹੋ ਰਿਹਾ ਉੱਥੇ ਚਾਹੇ ਜਿਹਦਾ ਮਰਜ਼ੀ ਫੋਨ ਆ ਜੇ, ਸਾਨੂੰ ਉੱਤੋਂ ਸੀਐਮ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦਾ ਪੂਰਾ ਸਾਡੇ ਉੱਤੇ ਹੱਥ ਹੈ ਕਿ ਹਾਂ ਵੀ ਜਿੱਥੇ ਗਲਤ ਕੰਮ ਹੁੰਦਾ ਉੱਥੇ ਤੁਸੀਂ ਠੋਕ ਕੇ ਖੜਨਾ ਕਿ ਜਿਹੜਾ ਕੰਮ ਗਲਤ ਹੈ ਤੇ ਗਲਤ ਹੀ ਆ।
ਇਹਦੇ ਵੱਲੋਂ ਐਲੀਗੇਸ਼ਨ ਤੁਹਾਡੇ ਤੇ ਵੀ ਲਗਾਏ ਗਏ ਨੇ, ਮੀਡੀਆ ਕਰਮੀਆਂ ਤੇ ਵੀ ਲਗਾਏ ਗਏ ਕਿ ਪੈਸਿਆਂ ਦੀ ਮੰਗ ਕੀਤੀ ਗਈ ਹੈ, ਜਦ ਕਿ ਸਾਡੇ ਕੋਲ ਸਬੂਤ ਨੇ ਕਿ ਇਹ ਪੈਸੇ ਆਫਰ ਕਰ ਰਹੇ ਸੀਗੇ, ਜਦੋਂ ਦਾਲ ਨਹੀਂ ਗਲੀ ਤਾਂ ਹੁਣ ਇਹ ਉਲਟ ਜਲੂਲ ਜਿਹੜੇ ਇਲਜ਼ਾਮ ਲਗਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਜੇ ਪੈਸੇ ਲਿੱਤੇ ਹੁੰਦੇ ਤੇ ਫੇਰ ਸੀਲ ਹੋਣੀ ਸੀ ਫੈਕਟਰੀ?
ਜੀ।
ਤੁਸੀਂ ਦੇਖਿਆ ਤੇ ਆਪਾਂ ਫੈਕਟਰੀ ਸੀਲ ਕਰਾਈ ਆ। ਜੇ ਤੁਸੀਂ ਜਾਂ ਪੈਸੇ ਲੈਣੇ, ਇਹ ਤਾਂ ਲੱਗਦੇ ਹੀ ਨੇ, ਹਰ ਇੱਕ ਤੇ ਹੀ ਲੱਗਦੇ ਨੇ ਕਿ ਹਾਂ ਵੀ ਜੇ ਬੰਦੇ ਕੋਲ ਕੋਈ ਰਾਹ ਨਹੀਂ ਹੋਊਗਾ ਤੇ ਉਹ ਕਹੂਗਾ ਜੀ ਮੇਰੇ ਤੋਂ ਪੈਸੇ ਲਿੱਤੇ। ਜੇ ਆਪਾਂ ਤੁਸੀਂ ਪੈਸੇ ਮੰਗੇ ਹੁੰਦੇ ਜਾਂ ਕਿਸੇ ਨੇ ਵੀ ਮੰਗੇ ਹੁੰਦੇ ਤੇ ਇਹ ਫੈਕਟਰੀ ਸੀਲ ਨਹੀਂ ਹੋਣੀ ਸੀ। ਤੁਹਾਨੂੰ ਪਤਾ ਮੈਂ 3 ਵਜੇ ਦਾ ਉਰੇ ਆ ਕੇ ਬੈਠਾ ਵਾਂ, ਠੀਕ ਆ, ਹੁਣ ਟਾਈਮ ਦੇਖ ਲਓ ਕਿੰਨਾ ਹੋ ਗਿਆ, 9 ਵੱਜ ਗਏ ਨੇ।
ਤੇ ਮੈਂ ਵੀ ਆਪਣੇ ਘਰੇ ਜਾਣਾ। ਮੈਂ ਫੇਰ ਵੀ ਅੱਜ ਸੋਚਿਆ ਸੀ ਕਿ ਇਹ ਫੈਕਟਰੀ ਬੰਦ ਕਰਾ ਕੇ ਜਾਣੀ ਆ, ਕਿਉਂਕਿ ਇੱਥੇ ਮਹੱਲਿਆਂ ਦੀ ਇਹ ਦਿੱਕਤ ਸੀ। ਸਾਰੇ ਮਹੱਲੇ ਵਾਲੇ ਨਾਲ ਦੇ ਗਵਾਂਢੀ ਇਹ ਕਹਿ ਰਹੇ ਸੀ ਕਿ ਇਹ ਗੰਦਾ ਕੱਪੜਾ ਜਾਲ ਕੇ ਉਹਦੀ ਮਤਲਬ ਕਿ ਉਹਨੂੰ ਸਾੜਦੇ ਸੀ, ਪਲਾਸਟਿਕ ਸਾੜਦੇ ਸੀ, ਜਿਹਦੇ ਕਰਕੇ ਬੱਚਿਆਂ ਨੂੰ ਸਾਹ ਲੈਣ ਦੀ ਪ੍ਰੋਬਲਮ ਆਉਂਦੀ ਸੀ, ਬਹੁਤ ਪਰੇਸ਼ਾਨੀ ਸੀ। ਤੁਸੀਂ ਦੇਖਿਆ ਹੀ ਹੈ ਕਿ ਇੱਥੇ ਆ ਸਾਰੇ ਮਹੱਲੇ ਵਾਲੇ ਬਹੁਤ ਪਰੇਸ਼ਾਨ ਸੀਗੇ ਤੇ ਇਹਦੇ ਕਰਕੇ ਆਪਾਂ ਇਹ ਫੈਕਟਰੀ ਨੂੰ ਸੀਲ ਕਰਾਇਆ।
ਤੇ ਇੱਕ ਹੋਰ ਚੀਜ਼ ਸਰ, ਜਿਹੜਾ ਹੁਣ ਸੈਂਪਲਿੰਗ ਹੋਈ ਆ, ਫੈਕਟਰੀ ਸੀਲ ਕਰ ਦਿੱਤੀ ਗਈ ਹੈ, ਜੇ ਇਸ ਤੋਂ ਬਾਅਦ ਵੀ ਇਹ ਕੰਮ ਕਰਦਾ ਪਾਇਆ ਜਾਂਦਾ ਤੇ ਫਿਰ ਕੀ ਅੱਗੇ ਫਰਦਰ ਕਾਰਵਾਈ?
ਭਾਜੀ, ਜੇ ਇਹ ਤੋਂ ਬਾਅਦ ਵੀ ਫੈਕਟਰੀ ਚਾਲੂ ਹੁੰਦੀ ਆ, ਇਹਦੇ ਉੱਤੇ ਆਪਾਂ ਬਣਦੀ ਕਾਰਵਾਈ ਥਾਣੇ ਦੇ ਵਿੱਚ ਪਰਚਾ ਕਰਵਾਵਾਂਗੇ ਇਹਨਾਂ ਤੇ। ਜਿਹੜੇ ਬੰਦੇ ਇੱਥੇ ਕੰਮ ਕਰਦੇ ਨੇ, ਉਹਨਾਂ ਤੇ ਬਾਈ ਨੇਮ ਪਰਚਾ ਕਰਾਵਾਂਗੇ। ਹੋਰ
ਇੱਕ ਤੁਹਾਡੀ ਮੌਜੂਦਗੀ ਦੇ ਵਿੱਚ ਇਹਨਾਂ ਦੇ ਕਰਿੰਦੇ ਵੱਲੋਂ 10 ਬੰਦਿਆਂ ਦੀ ਧਮਕੀ ਦਿੱਤੀ ਗਈ ਸੀਗੀ ਕਿ ਮੇਰੇ ਕੋਲ 10 ਤੋਂ ਜ਼ਿਆਦਾ ਬੰਦੇ ਨੇ, ਜੇ ਕੋਈ ਐਕਸ਼ਨ ਲਓਗੇ ਤਾਂ ਫਿਰ ਅਸੀਂ ਹੱਥਾਪਾਈ ਕਰਾਂਗੇ। ਉਹਦੇ ਬਾਰੇ ਕੀ ਵਿਚਾਰ?
ਚਲੋ ਮੇਨ ਉਹਨੇ ਕਿਹਾ ਤੇ ਚਲੋ ਆਪਾਂ ਨੇ ਵੀ ਪ੍ਰਸ਼ਾਸਨ ਨੂੰ ਬੁਲਾਇਆ ਸੀਗਾ, ਪੁਲਿਸ ਆ ਕੇ ਗਈ ਹੈ, ਠੀਕ ਹੈ ਜੀ। ਉਹ ਹੁਣ ਮਤਲਬ ਕਿ ਚਲੋ ਜੋ ਵੀ ਆਪਣਾ ਸਹੀ ਜੋ ਹੋ ਗਿਆ, ਸਭ ਕੁਝ ਠੀਕ ਹੋ ਗਿਆ, ਆਪਾਂ ਸੀਲ ਕਰਾਤੀ ਆ, ਕੰਮ ਨਿਬੜ ਗਿਆ। ਦੇਖਣਾ ਸੀ।
ਸੋ ਸਾਰਾ ਕੁਝ ਇੱਥੇ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਗਈ ਹੈ। ਸੋ ਕਰਿੰਦਿਆਂ ਵੱਲੋਂ ਜਦੋਂ ਬੌਖਲਾਹਟ ਦੇ ਵਿੱਚ ਕੁਝ ਸਮਝ ਨਹੀਂ ਲੱਗਿਆ ਤੇ ਮੀਡੀਆ ਕਰਮੀਆਂ ਤੇ ਵੀ ਔਰ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਰਿੰਕਲ ਸੈਣੀ ਜੀ ਤੇ ਵੀ ਜਿਹੜੇ ਕੁਝ ਇਲਜ਼ਾਮ ਲਗਾਏ ਗਏ ਨੇ। ਇਹ ਭਾਈ ਸਾਹਿਬ ਸਾਡੇ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ। ਬ੍ਰਦਰ, ਕੀ ਨਾਂ ਜੀ ਤੁਹਾਡਾ?
ਕੇਤਨ ਸਿੰਘ ਵੀਰੇ।
ਸਿੰਘ ਸਾਹਿਬ, ਇੱਥੇ ਜਿਹੜਾ ਹੁਣ ਇਹਨਾਂ ਦਾ ਕਰਿੰਦਾ ਇਲਜ਼ਾਮ ਲਗਾ ਰਿਹਾ ਕਿ ਮੀਡੀਆ ਕਰਮੀਆਂ ਨੇ ਔਰ ਬਲਾਕ ਪ੍ਰਧਾਨ ਨੇ ਆਪ ਦੇ, ਉਹਨਾਂ ਨੇ ਪੈਸਿਆਂ ਦੀ ਮੰਗ ਕੀਤੀ ਕੋਈ ਇਸ ਤਰ੍ਹਾਂ, ਤੁਸੀਂ ਜਦੋਂ ਤੋਂ ਇੱਥੇ ਰੇਡ ਕੰਡਕਟ ਹੋਈ ਹੈ ਉਦੋਂ ਤੋਂ ਤੁਸੀਂ ਇੱਥੇ ਖੜੇ ਹੋਏ ਹੋ, ਕੀ ਲੱਗਦਾ ਕਿ ਇਹ ਸੱਚ ਕਹਿ ਰਿਹਾ ਝੂਠ ਕਹਿ ਰਿਹਾ?
ਨਾ, ਇਹ ਤਾਂ ਝੂਠ ਹੀ ਕਹਿਣੇ। ਜੋ ਇਹ ਦੇਖਦੇ ਆ ਨਾ ਜੀ, ਮਤਲਬ ਜਦੋਂ ਇਹਨਾਂ ਨੇ ਕੰਮ ਕਰਨਾ ਹੈ, ਸਾਰਾ ਧੂੰਆਂ ਧੂੰਆਂ ਇੰਨਾ ਹੋਏਗਾ, ਮਤਲਬ ਦਿੱਕਤ ਜਿਹੀ ਹੁੰਦੀ ਆ। ਮੇਰੇ ਡੈਡੀ ਨੂੰ ਸ਼ੂਗਰ ਪੇਸ਼ੈਂਟ ਨੇ, ਉਹਨਾਂ ਨੂੰ ਨਾ ਸਾਹ ਦੀ ਦਿੱਕਤ ਹੋਣ ਲੱਗ ਗਈ।
ਤੇ ਇੱਕ ਤੁਹਾਡੇ ਸਾਹਮਣੇ ਇਹਨਾਂ ਨੇ ਕੁਝ ਬੰਦੇ ਵੀ ਬੁਲਾਏ ਸੀਗੇ ਜਿਹੜੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਤੇ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਕੰਮ, ਮਤਲਬ ਜਾਲੀ ਗੈਰ ਕਾਨੂੰਨੀ ਕੰਮ ਕਰਨ ਤੋਂ ਬਾਅਦ ਫਿਰ ਇਦਾਂ ਗੁੰਡਾਗਰਦੀ ਦਿਖਾਣਾ ਜਾਇਜ਼ ਹੈ?
ਕੁਛ ਵੀ ਨਹੀਂ ਕਰ ਸਕਦੇ ਜੀ ਇਹ।
ਜੀ।
ਇਹ ਗਲਤ ਹੈ ਨਾ ਤਾਂ ਵੈਸੇ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਆਹੀ ਮੰਗਦੇ ਆ ਜੀ, ਗੈਰ ਕਾਨੂੰਨੀ ਕੰਮ ਬੰਦ ਕਰਨ ਆਪਣੇ ਇਹ।
ਜੀ।
ਸਹੀ ਕਹਿੰਦੇ ਆ।
ਜੀ, ਸੋ ਮੁਹੱਲਾ ਵਾਸੀਆਂ ਵੱਲੋਂ ਵੀ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਇਹ ਫੈਕਟਰੀ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਔਰ ਜਿਹੜੇ ਇਲਜ਼ਾਮ ਇਹਨਾਂ ਵੱਲੋਂ ਲਗਾਏ ਗਏ ਨੇ, ਕਿਤੇ ਨਾ ਕਿਤੇ ਉਹਨਾਂ ਦੀ ਵੀ ਨਿਖੇਧੀ ਜਿਹੜੀ ਹੈ ਮੁਹੱਲਾ ਵਾਸੀਆਂ ਵੱਲੋਂ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹ ਜਦੋਂ ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਰਿੰਦਿਆਂ ਵੱਲੋਂ ਗੁੰਡਾਗਰਦੀ ਦਿਖਾਈ ਜਾਂਦੀ ਹੈ, ਵੱਡੀ ਗਿਣਤੀ ਦੇ ਵਿੱਚ ਇੱਥੇ ਬੰਦੇ ਬੁਲਾਏ ਜਾਂਦੇ ਨੇ, ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਜਦੋਂ ਨਹੀਂ ਕੋਈ ਵਾਹ ਪੇਸ਼ ਜਾਂਦੀ ਤਾਂ ਫਿਰ ਊਲ ਜਲੂਲ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਜੇਕਰ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਦੇਖਿਆ ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਸਕੇ। ਔਰ ਅੱਜ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਰਿੰਕਲ ਸੈਣੀ ਜੀ ਦਾ, ਜੋ ਕਿ ਬਲਾਕ ਪ੍ਰਧਾਨ ਨੇ ਹਲਕਾ ਸਾਹਨੇਵਾਲ ਦੇ ਆਮ ਆਦਮੀ ਪਾਰਟੀ ਤੋਂ, ਔਰ ਹੋਰ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਕ ਇਨੀਸ਼ੀਏਟਿਵ ਲਿਆ ਮੁਹੱਲਾ ਵਾਸੀਆਂ ਦੇ ਕਹਿਣ ਤੇ ਉਹ ਇੱਥੇ ਪਹੁੰਚੇ, ਮੀਡੀਆ ਨੂੰ ਉਹਨਾਂ ਨੇ ਬੁਲਾਇਆ ਔਰ ਰਿੰਕਲ ਜੀ ਦੇ ਕਹਿਣ ਤੇ ਇੱਥੇ ਜਦੋਂ ਅਸੀਂ ਪਹੁੰਚੇ ਤਾਂ ਇਹ ਸਾਰਾ ਕੁਝ ਜਿਹੜਾ ਬਿਲਕੁਲ ਪੁਖਤਾ ਜਾਣਕਾਰੀ ਉਹਨਾਂ ਵੱਲੋਂ ਜਿਹੜੀ ਦਿੱਤੀ ਗਈ ਸੀ, ਉਹ ਜਾਣਕਾਰੀ ਬਿਲਕੁਲ ਕਰੈਕਟ ਪਾਈ ਗਈ। ਨਵੀਆਂ ਤੇ ਤਾਜ਼ਾ ਅਪਡੇਟਸ ਦੇ ਲਈ ਜੁੜੇ ਰਹੋ। ਧੰਨਵਾਦ।